ਕਰਮ ਵੱਡਾ ਕਿ ਕਿਰਪਾ ਵੱਡੀ? ਬਾਣੀ ਕਹਿ ਰਹੀ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਆਪਾਂ ਰੋਜ਼ ਇਹ ਪਾਠ ਸੁਣਦੇ ਹਾਂ, ਨਾਨਕ ਜੀ ਉਪਾਇ ਕੈ ਲਿਖ ਨਾਵੈ ਧਰਮ ਬਹਾਲਿਆ, ਉਥੈ ਸੱਚੇ ਹੀ ਸੱਚ ਨਿਬੜੈ, ਚੁਨ ਵਖ ਕੱਢੇ ਜਜਮਾਲਿਆ। ਕਰਮ ਹੈ ਨਾ, ਪਰ ਨਹੀਂ ਪਿਆਰਿਓ, ਸੱਚ ਇਹ ਵੇ ਕਰਮ ਬਹੁਤ ਕੁਝ ਹੈ, ਕਰਮ ਬਹੁਤ ਕੁਝ ਕਰਾਂਦਾ ਹੈ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅਨੁਸਾਰ ਕਰਮ ਤੋਂ ਵੱਡੀ ਕਿਰਪਾ ਹੈ। ਜਿੱਥੇ ਪਰਮਾਤਮਾ ਦੀ ਕਿਰਪਾ ਵਰਤ ਜਾਏਗੀ, ਉੱਥੇ ਕਰਮ ਆਪਣੇ ਆਪ ਨਾਸ ਹੋ ਜਾਂਦਾ ਹੈ। ਇਸ ਨੂੰ ਥੋੜਾ ਜਿਹਾ ਆਪਾਂ ਬਾਣੀ 'ਚ ਦੇਖਾਂਗੇ, ਉਦਾਸ ਹੋਣ ਲਈ ਨਹੀਂ, ਕਿ ਇਹਦਾ ਮਤਲਬ ਇਹ ਵੀ ਨਹੀਂ ਕਿ ਚਲੋ ਅੱਜ ਕਰ ਕਿਰਪਾ ਕਹਿ ਦਿੱਤਾ, ਕਰੀ ਜਾਓ, ਜੋ ਮਨ ਚ ਆਉਂਦਾ ਕਰੀ ਜਾਓ। ਨਹੀਂ ਪਿਆਰਿਓ, ਇਹ ਫਿਰ ਚਲਾਕੀ ਹੈ, ਇਹ ਬੰਦੇ ਦੀ ਬਦਨੀਤੀ ਹੈ। ਕਰਮ ਬੰਦਾ ਕਰ ਰਿਹਾ। ਮਹਾਰਾਜ ਜਦੋਂ ਗਏ ਨਾ ਜੀ, ਉੱਥੇ ਗਿਆ ਗਏ, ਉੱਥੇ ਪਿੰਡ ਭਰਦੇ ਸਨ। ਉਹ ਪਿੰਡ ਇਸ ਕਰਕੇ ਭਰੇ ਜਾਂਦੇ ਸਨ ਵੀ ਬੰਦੇ ਦੇ ਜਿਹੜੇ ਕਰਮ ਨੇ, ਜਿਹਨੂੰ ਕਹਿੰਦੇ ਗਤੀ ਕਰਾ ਲੈਣੀ, ਇਹਦੇ ਕਰਮਾਂ ਦਾ ਨਾਸ਼ ਹੋ ਜਾਏਗਾ। ਪਿਆਰਿਓ, ਸੱਚ ਇਹ ਵੇ ਗੁਰਦੇਵ ਜਦੋਂ ਗਿਆ ਗਏ ਬਿਹਾਰ ਵਿੱਚ ਜੀ, ਉੱਥੇ ਲੋਕ ਪਿੰਡ ਭਰ ਰਹੇ ਸਨ, ਪਰ ਗੁਰੂ ਨਾਨਕ ਸਾਹਿਬ ਨੇ ਕੋਈ ਦੀਵਾ ਨਹੀਂ ਬਾਲਿਆ। ਆਟੇ ਦਾ ਦੀਵਾ ਬਣਾ ਕੇ ਉਹਨੂੰ ਪੱਤਲ ਤੇ ਰੱਖ ਕੇ ਤਾਰਿਆ ਜਾਂਦਾ ਹੈ। ਪੰਡਤ ਨੂੰ ਲੋਕ ਆਪਣੇ ਵੱਲੋਂ ਪੈਸੇ ਦਿੰਦੇ ਨੇ, ਦਖਣਾ ਦਿੰਦੇ ਸਨ ਜਾਂ ਗਤੀ ਵਾਸਤੇ ਜੋ ਮੰਗਦਾ ਉਹ ਦਿੰਦੇ ਸਨ। ਮਹਾਰਾਜ ਜੀ ਨੂੰ ਉੱਥੇ ਉਹਨਾਂ ਕਿਹਾ, ਤੁਸੀਂ ਦੀਵਾ ਬਾਲੋ। ਉੱਥੇ ਮਹਾਰਾਜ ਜੀ ਨੇ ਕਿਰਪਾ ਦੀ ਗੱਲ ਕੀਤੀ। ਹਜ਼ੂਰ ਨੇ ਫਰਮਾਇਆ ਕਿ ਅਸੀਂ ਦੀਵਾ ਉਸ ਦਿਨ ਹੀ ਬਾਲ ਦਿੱਤਾ ਜਿਸ ਦਿਨ ਇਸ ਤਨ ਵਿੱਚ ਆਏ, ਸਾਨੂੰ ਸਮਝਾਉਣ ਲਈ। ਕਹਿੰਦੇ ਨੇ, ਤੁਸੀਂ ਦੀਵਾ ਬਾਲਦੇ ਹੋ ਤੇ ਉਹ ਦੋ ਹੀ ਕੰਮ ਕਰਦਾ ਹੈ। ਦੀਵਾ ਬਲੇਗਾ, ਇੱਕ ਹਨੇਰਾ ਜਾਏਗਾ, ਚਾਨਣ ਹੋਵੇਗਾ, ਤੇ ਦੂਸਰਾ ਜਿਉਂ-ਜਿਉਂ ਦੀਵਾ ਬਲੇਗਾ ਉਹਦਾ ਤੇਲ ਸਮਾਪਤ ਹੋਵੇਗਾ। ਮਹਾਰਾਜ ਕਹਿੰਦੇ ਨੇ ਅਸੀਂ ਨਾਮ ਨੂੰ ਦੀਵਾ ਬਣਾ ਲਿਆ ਹੈ। ਸੁਣਿਓ, ਐਵੇਂ ਨਹੀਂ ਵੀ ਇਹ ਕਰਮ ਨਾਸ਼ ਹੋ ਜਾਣੇ, ਗੱਲਾਂ ਕਰਦੇ ਹਾਂ ਕਿਉਂਕਿ ਅਸੀਂ ਸਬੈਕਨ ਜੇ ਕਹਿ ਦਿੰਦੇ ਕੋਈ ਨਹੀਂ ਪਰਵਾਹ, ਕੁਛ ਨਹੀਂ। ਮਹਾਰਾਜ ਕਹਿੰਦੇ ਨੇ, ਨਾਮ ਦਾ ਦੀਵਾ ਬਾਲਿਆ ਤੇ ਦੀਵੇ ਵਿੱਚ ਤੇਲ ਦੁੱਖਾਂ ਦਾ ਪਾ ਦਿੱਤਾ, ਕਿਤੇ ਉਹ ਕਰਮਾਂ ਦਾ ਪਾਇਆ। ਤੇ ਨਾਮ ਦਾ ਦੀਵਾ ਜਦੋਂ ਪ੍ਰਜਵਲਿਤ ਹੋਇਆ, ਜਦੋਂ ਬਲਣ ਲੱਗਾ ਤੇ ਤੇਲ ਸੜਨ ਲੱਗ ਪਿਆ। ਫਿਰ ਸੁਣਿਓ, ਦੁੱਖਾਂ ਦਾ ਕਰਮਾਂ ਦਾ ਤੇਲ ਹੈ, ਨਾਮ ਦਾ ਦੀਵਾ ਹੈ। ਜਿਉਂ-ਜਿਉਂ ਦੀਵਾ ਬਲਦਾ ਏ ਤਿਉਂ-ਤਿਉਂ ਤੇਲ ਦਾ ਖਾਤਮਾ ਹੁੰਦਾ ਹੈ। ਤੇ ਉਹ ਅਗਲੇ ਕਹਿੰਦੇ ਆ, ਇਹ ਹਾਸੇ ਵਾਲੀ ਗੱਲ, ਕਹਿੰਦੇ ਇਹ ਕੋਈ ਹੋ ਸਕਦਾ ਕਿ ਕਰਮ ਇੰਨੇ ਪੁਰਾਣੇ, ਕਈ ਜਨਮਾਂ ਦੇ ਕਰਮ ਕੀਤੇ, ਤੇ ਇਹ ਕਿਵੇਂ ਖਤਮ ਹੋ ਸਕਦੇ ਨੇ? ਇਹ ਤਾਂ ਸਾਡੇ ਇਸ ਪ੍ਰਕਿਰਿਆ ਵਿੱਚੋਂ ਨਿਕਲਣਾ ਪੈਣਾ, ਸਾਡੀ ਮਰਿਆਦਾ ਚੋਂ। ਮਹਾਰਾਜ ਜਦੋਂ ਉੱਤਰ ਦਿੰਦੇ ਆ, ਕਰਮ ਦੀ ਗੱਲ ਕਰਦੇ ਆ, ਕਹਿੰਦੇ ਨੇ ਇੱਕ ਬੰਦਾ ਕਰਮ ਕਰਦਾ, ਜੰਗਲ ਵਿੱਚ ਲੱਕੜਾਂ ਵੱਢਦਾ, ਕਈ ਸਾਲ ਵੱਢੀ ਗਿਆ, ਉਹਨੇ ਲੱਕੜਾਂ ਦੀਆਂ ਗੱਠਾਂ ਪੰਡਾਂ ਬੰਨ੍ਹ ਕੇ ਤਿਆਰ ਕਰ ਲਈਆਂ। ਹੁਣ ਜਿੰਨੇ ਸਾਲ ਉਹਨੂੰ ਲੱਕੜਾਂ ਵੱਢਦਿਆਂ, ਸੁਕਾਉਂਦਿਆਂ, ਗੱਠਾਂ ਬੰਨ੍ਹਦਿਆਂ, ਪੰਡਾਂ ਬੰਨ੍ਹਦਿਆਂ ਹੋ ਗਏ, ਕੀ ਇੰਨੇ ਸਾਲ ਲੱਕੜਾਂ ਫੂਕਣ ਨੂੰ ਲੱਗਣਗੇ? ਫਿਰ ਬੇਨਤੀ ਹੈ, ਲੱਕੜਾਂ ਇਕੱਠੀਆਂ ਕਰ ਲਈਆਂ, ਪਰ ਜੇ ਕਹੇ ਜੀ ਇਹਨੂੰ ਮੈਂ ਓਨੇ ਸਾਲ ਲੱਗਣਗੇ ਤਾਂ ਸੜੇਗਾ, ਨਹੀਂ। ਲੱਕੜ ਭਾਵੇਂ ਕਈ ਸਾਲਾਂ ਦੀਆਂ ਪੁਰਾਣੀਆਂ ਗੱਠਾਂ, ਹਜ਼ਾਰਾਂ ਗੱਠਾਂ, ਕਰੋੜਾਂ ਗੱਠਾਂ ਹੋਣ, ਉਹਦੇ ਬਰਾਬਰ ਕਰੋੜਾਂ ਮਣ ਅੱਗ ਦੀ ਲੋੜ ਨਹੀਂ। ਫਿਰ ਅਰਜ਼, ਕਿਰਪਾ ਕੀ ਹੈ? ਕਰੋੜਾਂ ਮਣ ਲੱਕੜ ਹੋਵੇ, ਲੱਖਾਂ ਗੱਠੇ ਲੱਕੜ ਹੋਵੇ, ਇੱਕ ਚਿਣਗ ਛੋਟੀ ਜਿਹੀ ਲੱਗ ਜਾਏ ਤੇ ਲੱਖਾਂ ਮਣ ਲੱਕੜ ਨੂੰ ਫੂਕ ਦਿੰਦੀ ਏ। ਪਿਆਰਿਓ, ਕਈ ਜਨਮਾਂ ਦੇ ਕੀਤੇ ਹੋਏ ਢੇਰ ਕਰਮ ਜਦੋਂ ਗੁਰ ਪ੍ਰਸਾਦ ਵਰਤਦੀ ਏ ਤੇ ਪ੍ਰਸਾਦ ਦੀ ਇੱਕ ਚਿੰਗਾਰੀ ਕਰੋੜਾਂ ਜਨਮਾਂ ਦੇ ਕਰਮਾਂ ਦੇ ਢੇਰ ਨੂੰ ਸਾੜ ਦਿੰਦੀ ਹੈ। ਮਹਾਰਾਜ ਜੀ ਨੇ ਫਰਮਾਇਆ, ਦੀਵਾ ਮੇਰਾ ਏਕ ਨਾਮ। ਮੈਂ ਸ਼ੁਰੂਆਤ ਕਰਨ ਲੱਗਾ ਕਿਰਪਾ ਤੋਂ, ਫਿਰ ਉਸ ਤੋਂ ਅੱਗੇ ਆਪਾਂ ਚੱਲਾਂਗੇ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਇੱਥੇ ਕਿਰਪਾ ਦੀ ਗੱਲ ਕਰਦੇ ਆ। ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ, ਉਨ ਚਾਨਣ ਉਹ ਸੋਖਿਆ, ਚੂਕਾ ਜਮ ਸਿਉ ਮੇਲ। ਫਿਰ ਬੇਨਤੀ ਸੁਣਿਓ, ਇਹ ਕਵੀ ਦੀ ਰਚਨਾ ਨਹੀਂ ਗੁਰਮੁਖੋ, ਕਰਮ ਹੋ ਗਏ ਆ। ਇਹ ਵੀ ਅਹਿਸਾਸ ਹੋ ਗਿਆ ਵੀ ਮਾੜੇ ਕਰਮ ਕੀਤੇ ਆ, ਪਰ ਇਹ ਨਹੀਂ ਕਰਨਾ ਵੀ ਆਹ ਮਾੜਾ ਕਰਮ ਕੀਤਾ, ਅੱਜ ਤੋਂ ਬਾਅਦ ਠੀਕ, ਇਹ ਫਿਰ ਉਧਰ ਤੁਰ ਪਏ, ਫਿਰ ਨਾਮ ਜਪਿਆ, ਫਿਰ ਤੁਰ ਪਏ, ਨਹੀਂ। ਗੁਰੂ ਜੀ ਕਹਿੰਦੇ ਆ ਕਿ ਭਾਈ ਸਿੱਖੋ, ਜਿੰਨਾ ਨਾਮ ਜਪੋਗੇ, ਸਿਮਰਨ ਕਰੋਗੇ, ਕੀਤੇ ਹੋਏ ਕਰਮਾਂ ਦਾ ਤੇਲ ਸੜ ਜਾਏਗਾ, ਪਰ ਸ਼ਰਤ ਅੱਗੇ ਕਿ ਅੱਗੇ ਪਾਪ ਕਰਮ ਨਾ ਕਰੋ। ਫਿਰ ਬੇਨਤੀ, ਪਿਛਲੇ ਅਵਗਣ ਬਖਸ਼ ਲੈ ਪ੍ਰਭ ਆਗੈ ਮਾਰਗ ਪਾਵੈ। ਹਜ਼ੂਰ ਨੇ ਫਰਮਾਇਆ, ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ, ਉਨ ਚਾਨਣ ਉਹ ਸੋਖਿਆ, ਚੂਕਾ ਜਮ ਸਿਉ ਮੇਲ, ਲੋਕਾ ਮਤ ਕੋ ਫੱਕੜ ਪਾਏ। ਲੋਕੋ, ਮੇਰੀ ਗੱਲ ਦਾ ਮਜ਼ਾਕ ਨਾ ਉਡਾਓ ਵੀ ਇਹ ਕਿਵੇਂ ਹੋ ਸਕਦਾ ਕਰਮ ਸੜ ਜਾਣ। ਮੈਂ ਆਪ ਨੂੰ ਬੇਨਤੀ ਕੀਤੀ, ਕਰਮ ਹੈ, ਪਰ ਕਰਮ ਤੋਂ ਵੱਡੀ ਕਿਰਪਾ ਹੈ। ਫਿਰ ਅਰਜ਼ੀ, ਮਹਾਰਾਜ ਕਹਿੰਦੇ, ਲੋਕਾਂ ਮਤ ਕੋ ਫੱਕੜ ਪਾਏ, ਲੱਖ ਮੜਿਆਂ ਕਰ ਇਕੱਠੇ, ਏਕ ਰੱਤੀ ਲੈ ਭਾਹੇ। ਲੱਖਾਂ ਮਣ ਲੱਕੜਾਂ ਇਕੱਠੀਆਂ ਕਰ ਲਓ ਤੇ ਲੱਖਾਂ ਮਣ ਅੱਗ ਦੀ, ਕੋਲੇ ਦੀ ਲੋੜ ਨਹੀਂ। ਸੱਚ ਇਹ ਵੇ, ਲੱਖਾਂ ਮਣ ਲੱਕੜ ਨੂੰ ਸਾੜਨ ਲਈ ਇੱਕ ਨਿੱਕੀ ਜਿਹੀ ਰੱਤੀ ਜਿੰਨੀ ਚੰਗਿਆੜੀ ਬਹੁਤ ਹੈ, ਤੇ ਲੱਖਾਂ ਜਨਮਾਂ ਦੇ ਕੀਤੇ ਹੋਏ ਕਰਮ ਨੂੰ ਸਾੜਨ ਲਈ ਵਾਹਿਗੁਰੂ ਜੀ ਦੀ ਇੱਕ ਖਿੰਨ ਦੀ ਕਿਰਪਾ ਹੀ ਬਹੁਤ ਹੈ। ਮੈਂ ਆਪ ਨੂੰ ਅਰਜ਼ ਕਰਾਂਗਾ, ਕਰਮ ਹੈ, ਜਿੱਥੇ ਕਿਰਪਾ ਆ ਜਾਏ ਉੱਥੇ ਕਰਮ ਨਹੀਂ।